ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਵੜ ਗਏ ਆਪਾਂ ਕਿਚਨ 'ਚ, ਖਾਣੇ ਦਾਣੇ ਦੀ ਤਿਆਰੀ ਕਰਦੇ ਹਾਂ ਕਿ ਖਾਣਾ ਆਪਾਂ ਮੂੰਗੀ ਦੀ, ਸਾਬਤ ਮੂੰਗੀ ਦੀ ਦਾਲ ਦਾ ਚੀਲਾ। ਇੱਧਰ ਆਪਣੀ ਆਲੂ ਪਾਲਕ ਦੀ ਸਬਜ਼ੀ ਬਣੀ ਹੋਈ ਹੈ, ਗਰਮ ਕਰਨੀ ਰੱਖੀ ਹੈ, ਤੇ ਇੱਧਰ ਆਪਣਾ ਦਾਲ ਹੈ ਜਿਹੜੀ ਉਹ ਪੀਸ ਕੇ ਰੱਖੀ ਹੋਈ ਹੈ। ਠੀਕ ਹੈ ਜੀ, ਥੋੜਾ ਜਿਹਾ ਮੈਨੂੰ ਲੱਗਦਾ ਮੈਂ ਇਹਨੂੰ ਪਤਲਾ ਕਰਾਂ। ਲਓ ਜੀ, ਸਵੇਰੇ ਵੀ ਅੱਜ ਇਹੀ ਖਾਇਆ, ਦੁਪਹਿਰੇ ਵੀ ਇਹੀ ਖਾਇਆ ਤੇ ਹੁਣ ਫਿਰ ਇਹੀ ਖਾਵਾਂਗੇ। ਤੇ ਅੱਜ ਫੇਰ ਇੱਕ ਚੀਟਿੰਗ ਹੋਈ। ਭੈਣਾਂ ਕਹਿਣਗੀਆਂ ਤੁਹਾਡੇ ਨਾਲ ਹੀ ਚੀਟਿੰਗ ਹੁੰਦੀ ਹੈ, ਮੇਰੇ ਨਾਲ ਹੀ ਹੁੰਦੀ ਹੈ ਜੀ, ਪਤਾ ਨਹੀਂ ਕਾਹਤੋਂ ਹੁੰਦੀ ਹੈ ਮੇਰੇ ਨਾਲ, ਹਨਾ? ਸਮਝ ਨਹੀਂ ਆਉਂਦੀ ਵੀ ਮੇਰੇ ਨਾਲ ਚੀਟਿੰਗ ਕਿਉਂ ਕਰਦੀਆਂ ਨੇ ਭੈਣਾਂ। ਮੈਂ ਕਿਸੇ ਨਾਲ ਚੀਟਿੰਗ ਨਹੀਂ ਕਰਦੀ, ਭੈਣਾਂ ਮੇਰੇ ਨਾਲ ਚੀਟਿੰਗ ਕਰਦੀਆਂ ਨੇ। ਕਾਹਤੋਂ ਕਰਦੀਆਂ ਨੇ ਉਹ ਮੈਨੂੰ ਵੀ ਸਮਝ ਨਹੀਂ ਆਉਂਦੀ ਹੈਗੀ। ਤੇ ਅੱਜ ਦੀ ਚੀਟਿੰਗ ਹੈ ਜਿਹੜੀ, ਉਹ ਤਾਂ ਵੈਸੇ ਮੈਂ ਵੀ ਹੈਰਾਨ ਹੋ ਗਈ। ਮੈਂ ਚੀਟਿੰਗ ਤਾਂ ਕਰਦੀਆਂ ਨੇ ਪਰ ਮੈਨੂੰ ਬਹੁਤ ਕੁਝ ਸਿਖਾ ਜਾਂਦੀਆਂ ਨੇ। ਮੈਂ ਤਾਂ ਨਵੀਆਂ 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 ਚੀਜ਼ਾਂ ਸਿੱਖਦੇ ਹਾਂ, ਹਨਾ। ਜਦੋਂ ਅਸੀਂ ਕੋਈ ਕੰਮ ਕਰਦੇ ਹਾਂ ਨਾ ਤੇ ਉਹਦੇ 'ਚ ਜਦੋਂ ਆਪਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆਉਂਦੀਆਂ ਨੇ, ਕੋਈ ਨਵੀਆਂ ਨਵੀਆਂ ਮੁਸ਼ਕਲਾਂ ਆਉਂਦੀਆਂ ਨੇ, ਉਦੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ। ਜੇ ਸਿੱਧੇ ਸਮੂਥਲੀ ਚਲੇ ਜਾਈਏ ਤੇ ਆਪਾਂ ਨੂੰ ਸਿੱਖਣ ਲਈ ਕੁਝ ਨਹੀਂ ਮਿਲਦਾ। ਇਸ ਕਰਕੇ ਲਾਈਫ ਦੇ ਵਿੱਚ ਅੜਚਣਾਂ ਦਾ ਆਉਣਾ, ਰੁਕਾਵਟਾਂ ਦਾ ਆਉਣਾ ਵੀ ਜ਼ਰੂਰੀ ਹੁੰਦਾ, ਤਾਂ ਉਹਦੇ ਤੋਂ ਹੀ ਅਸੀਂ ਸਿੱਖਦੇ ਹਾਂ ਤੇ ਵੀ ਇਹ ਮੁਸ਼ਕਲ ਦੇ ਵਿੱਚੋਂ ਅਸੀਂ ਕਿਵੇਂ ਲੰਘਣਾ, ਇਹਦੇ ਆਪਾਂ ਨੂੰ ਹੱਲ ਮਿਲਦੇ ਨੇ। ਅੱਗੇ ਤੋਂ ਆਪਾਂ ਅਲਰਟ ਰਹਿੰਦੇ ਹਾਂ। ਅਗਲੀ ਗੱਲ ਕਿ ਅੱਗੇ ਤੋਂ ਆਪਾਂ ਅਲਰਟ ਰਹਿੰਦੇ ਹਾਂ। ਅੱਜ ਵਾਲੀ ਚੀਟਿੰਗ ਸੁਣ ਕੇ ਵੈਸੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਮੈਂ ਪੂਰਾ ਦਿਨ ਅੱਜ ਇਸ ਗੱਲ ਦੀ ਹੈਰਾਨੀ ਬੜੀ ਹੋ ਰਹੀ ਸੀ ਕਿ ਭੈਣ ਨੇ ਇੰਨਾ ਕਿੰਨਾ ਦਿਮਾਗ ਲਾਇਆ ਤੇ ਕਿਵੇਂ ਦਿਮਾਗ ਲਾ ਕੇ ਮੇਰੇ ਨਾਲ ਚੀਟਿੰਗ ਕਰਨ ਦੀ ਕੋਸ਼ਿਸ਼ ਕੀਤੀ। ਔਰ ਪਰਮਾਤਮਾ ਹੈ ਨਾ ਜਿਹੜਾ, ਉਹ ਬੜਾ ਸਾਥ ਦਿੰਦਾ, ਬਚਾ ਜਾਂਦਾ ਬਾਰ-ਬਾਰ। ਥੋੜੀ ਕਾਠ ਦੀ ਹਾਂਡੀ ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ, ਹੈ ਨਾ। ਅੱਜ ਵਾਲੀ ਚੀਟਿੰਗ ਦੱਸਦੀ ਹਾਂ ਤੁਹਾਨੂੰ। ਅੱਜ ਵਾਲੀ ਚੀਟਿੰਗ ਤਾਂ ਕਮਾਲ ਦੀ ਚੀਟਿੰਗ ਸੀਗੀ ਜੀ। ਜੇ ਵੈਸੇ ਮੈਂ ਨਾ ਇਹ ਸਪੈਸ਼ਲੀ ਵਲੌਗ ਹੈਗਾ ਜਿਹੜਾ ਇਹ ਬੁਟੀਕ ਵਾਲੀਆਂ ਭੈਣਾਂ ਵਾਸਤੇ ਹੈ ਕਿ ਬੁਟੀਕ ਵਾਲੀਆਂ ਭੈਣਾਂ ਨੇ ਜਿਹੜੀਆਂ ਉਹ ਪੂਰੀਆਂ ਚੌਕੰਨੀਆਂ ਰਹਿਣ, ਸਾਵਧਾਨ ਰਹਿਣ, ਅਲਰਟ ਰਹਿਣ। ਕਈ ਵਾਰੀ ਇਦਾਂ ਵੀ ਹੋ ਜਾਂਦਾ ਜੋ ਅੱਜ ਮੇਰੇ ਨਾਲ ਹੋਇਆ। ਮੈਂ ਅੱਜ ਦੀ ਸਟੋਰੀ ਤੁਹਾਨੂੰ ਦੱਸਦੀ ਹਾਂ, ਅੱਜ ਮੇਰੇ ਨਾਲ ਕੀ ਹੋਇਆ। ਮੈਂ ਚਿਮਟਾ ਉਹ ਲੈ ਲਵਾਂ, ਖੁਰਚਣਾ। ਅੱਜ ਨਾ ਜੀ ਜਦੋਂ ਮੈਂ ਜਾਣ ਲੱਗੀ ਸਵੇਰੇ ਸਵੇਰੇ ਸਕੂਲ ਤੇ ਜਾਣ ਲੱਗੀ ਤਾਂ ਇੱਕ ਭੈਣ ਦਾ ਨਾ ਮੈਨੂੰ ਮੈਸੇਜ ਆਇਆ। ਮੈਸੇਜ ਕੀ ਆਇਆ, ਉਹਨਾਂ ਨੇ ਮੈਨੂੰ ਸਕਰੀਨਸ਼ਾਟ ਭੇਜਿਆ ਪੇਮੈਂਟ ਦਾ, ਦੋ ਸੱਤ ਪੰਜ ਜ਼ੀਰੋ, ਸਤਾਈ ਸੌ ਪੰਜਾਹ ਉਹਦਾ ਮੈਨੂੰ ਭੇਜਿਆ ਉਹਨਾਂ ਨੇ ਸਕਰੀਨਸ਼ਾਟ। ਭੇਜ ਕੇ ਨੀਚੇ ਲਿਖਿਆ ਕਿ ਅਸੀਂ ਤੁਹਾਡੇ ਤੋਂ ਸੂਟ ਲਏ ਸੀ, ਤੁਸੀਂ ਸੂਟ ਨਹੀਂ ਭੇਜੇ ਤੇ ਅਸੀਂ ਹੁਣ ਲੈਣੇ ਨਹੀਂ, ਸਾਡੀ ਪੇਮੈਂਟ ਮੋੜ ਦਿਓ।
ਮੈਂ ਕਿਹਾ ਵੀ ਇਹੋ ਜਿਹੀ ਕੀ ਗੱਲ ਹੋ ਗਈ ਵੀ ਕਿਹੜੇ ਸੂਟ ਲਏ ਤੇ ਮੈਂ ਭੇਜੇ ਨਹੀਂ। ਚਲੋ ਕਿਸੇ ਵੇਲੇ ਕੋਈ ਭੁਲੇਖਾ ਪੈ ਜੇ, ਗੱਲ ਅਲੱਗ ਹੈਗੀ ਹੈ, ਹਨਾ। ਕੰਮ ਕਰਦਿਆਂ ਨੂੰ ਦੇਖੋ ਬਹੁਤ ਕੁਝ ਹੋ ਜਾਂਦਾ ਹੁੰਦਾ ਇਹਦੇ ਵਿੱਚ। ਤੇ ਮੈਂ ਕਿਹਾ ਵੀ ਕੋਈ ਨਾ, ਵੀ ਤੁਸੀਂ ਮੈਨੂੰ ਐਂ ਤਾਂ ਦੱਸੋ ਵੀ ਕਿਹੜੇ ਸੂਟ ਮੰਗਾਏ ਸੀ ਤੁਸੀਂ ਮੇਰੇ ਤੋਂ। ਹੁਣ ਜੇ ਪੇਮੈਂਟ ਪਾਈ ਅਗਲੇ ਨੇ ਤਾਂ ਮੈਂ ਵੀ ਤਾਂ ਕਨਫਰਮ ਕਰੂੰਗੀ ਵੀ ਤੁਸੀਂ ਕਿਹੜੀ ਪੇਮੈਂਟ ਪਾਈ ਸੀ। ਤੇ ਉਹ ਕਹਿੰਦੇ, ਉਹਨਾਂ ਨੇ ਕੀ ਕੀਤਾ ਜੀ, ਮੇਰੇ ਨਾ ਦੋ ਸੂਟ ਇੱਕ ਹਜ਼ਾਰ ਪੰਜਾਹ ਪੰਜਾਹ ਵਾਲਿਆਂ ਦੀਆਂ ਫੋਟੋ ਪਾਤੀਆਂ। ਕੈਲਕੂਲੇਸ਼ਨ ਵੀ ਐਨ ਵਧੀਆ ਕਰੀ, ਐ ਨਹੀਂ ਮਾਰ ਨਹੀਂ ਖਾਈ ਕਿਤੇ ਭੈਣ ਨੇ, ਮਾਰ ਖਾ ਗਈ ਆਪਣੀ ਆਵਾਜ਼ ਤੋਂ। ਤੇ ਕਹਿੰਦੇ ਹੁੰਦੇ ਵੀ ਚੋਰ ਦੇ ਪੈਰ ਨਹੀਂ ਹੁੰਦੇ, ਕੋਈ ਨਾ ਕੋਈ ਕਲਿਊ ਤਾਂ ਚੋਰ ਛੱਡ ਹੀ ਜਾਂਦਾ ਹੁੰਦਾ ਹੈ ਨਾ। ਤੇ ਉਹਨੇ ਕੀ ਕੀਤਾ, ਉਹਨੇ ਮੈਨੂੰ ਭੇਜਤਾ ਜੀ, ਇੱਕ ਮਿੰਟ, ਲਓ। ਉਹਨੇ ਨਾ ਜੀ ਮੈਨੂੰ ਭੇਜਿਆ ਦੋ ਸੂਟਾਂ ਦੇ ਸਕਰੀਨਸ਼ਾਟ। ਮੈਂ ਬੀਬੀ ਨੂੰ ਆਖਿਆ ਵੀ ਇਹਨਾਂ ਵਿੱਚੋਂ ਤਾਂ ਇੱਕ ਸੂਟ ਤਾਂ ਨਾ ਇੱਕ ਜੰਮੂ ਤੋਂ ਹੈ ਭੈਣ, ਵੀ ਉਹਦੇ ਕੋਲੇ ਚਲਿਆ ਗਿਆ ਤੇ ਇੱਕ ਸੂਟ ਆਪਣੇ ਕੋਲੇ ਹੈਗਾ। ਪਰ ਮੈਨੂੰ ਐਂ ਲੱਗ ਰਿਹਾ ਸੀਗਾ ਵੀ ਇਹ ਤਾਂ ਮੈਨੂੰ ਕਦੇ ਵੀ ਸਕਰੀਨਸ਼ਾਟ ਨਹੀਂ ਆਇਆ ਇਹਨਾਂ ਸੂਟਾਂ ਦਾ ਲੈਣ ਵਾਸਤੇ ਵੀ ਦੋ ਇਕੱਠੇ, ਕਿਉਂਕਿ ਐਂ ਤਾਂ ਆਪਣੇ ਦਿਮਾਗ ਦੇ ਵਿੱਚ ਹੁੰਦੀ ਹੈ ਇਹ ਗੱਲ, ਹਨਾ, ਕਿਤੇ ਨਾ ਕਿਤੇ ਦਿਮਾਗ 'ਚ ਹੁੰਦੀ ਹੈ ਵੀ ਕਿਹੜੇ ਸਕਰੀਨਸ਼ਾਟ ਆਏ ਸੀ ਤੇ ਕਿਹੜਾ ਸੂਟ ਕਿਹਨੂੰ ਗਿਆ ਸੀ। ਤਾਂ ਮੈਨੂੰ ਯਾਦ ਸੀਗਾ ਕਿ ਇਹ ਸੂਟ ਹੈ ਨਾ ਜਿਹੜਾ, ਇਹ ਗਿਆ ਹੈਗਾ ਆਪਣਾ ਜੰਮੂ। ਜੰਮੂ ਜਾਂਦੇ ਨੇ ਸੂਟ, ਭੈਣ ਬਾਹਰੋਂ ਆਏ ਹੋਏ ਨੇ ਤੇ ਉਹ ਅਕਸਰ ਸੂਟ ਆਪਣੇ ਤੋਂ ਲੈਂਦੇ ਰਹਿੰਦੇ ਨੇ, ਲਗਭਗ ਹਰੇਕ ਵੀਡੀਓ ਦੇ ਵਿੱਚੋਂ ਹੀ ਉਹਨਾਂ ਕੋਲੇ ਸੂਟ ਜਾਂਦੇ ਨੇ। ਤੇ ਉਹ ਭੈਣ ਨੇ ਹੁਣ ਜਾਣਾ ਹੈ ਔਰ ਇਸ ਕਰਕੇ ਉਹ ਸੂਟ ਵਗੈਰਾ ਮੰਗਾ ਰਹੇ ਸੀਗੇ। ਅੱਛਾ ਜੀ, ਉਸ ਤੋਂ ਬਾਅਦ ਮੈਂ ਆਖਿਆ ਵੀ ਮੇਰੇ ਕੋਲ ਤਾਂ ਤੁਹਾਡਾ ਐਡਰੈਸ ਵੀ ਨਹੀਂ ਆਇਆ। ਮੈਂ ਪਿੱਛੇ ਦੇਖਿਆ ਵੀ ਕਿਤੇ ਤਾਂ ਉਹਨਾਂ ਦਾ ਕੋਈ ਐਡਰੈਸ ਆਇਆ ਹੋਵੇ, ਹਨਾ। ਮੈਂ ਕਿਹਾ ਮੇਰੇ ਕੋਲ ਤਾਂ ਤੁਹਾਡਾ ਐਡਰੈਸ ਵੀ ਨਹੀਂ ਆਇਆ। ਮੈਂ ਕਿਹਾ ਨਾਲੇ ਵੀ ਇਹ ਦੋ ਸੂਟਾਂ ਦੀ ਤਾਂ ਪੇਮੈਂਟ ਬਣਦੀ ਹੋਈ ਨਹੀਂ ਇੰਨੀ, ਸਤਾਈ ਸੌ ਪੰਜਾਹ ਤਾਂ ਦੋ ਸੂਟਾਂ ਦੀ ਪੇਮੈਂਟ ਹੀ ਨਹੀਂ ਬਣਦੀ, ਕਿਉਂਕਿ ਦੋ ਸੂਟਾਂ ਦੀ ਪੇਮੈਂਟ ਇੱਕੀ ਸੌ ਰੁਪਈਆ ਬਣਦੀ ਹੈ ਵੀ ਜੇ ਆਪਾਂ ਦੋਨਾਂ ਨੂੰ ਜੋੜੀਏ, ਹਨਾ। ਤੇ ਨਾਲ ਦੀ ਨਾਲ ਕਹਿੰਦੇ ਨਾ, ਕਹਿੰਦੇ ਦੋ ਮਸਲੀਨ ਦੇ ਦੁਪੱਟੇ ਮੰਗਾਏ ਸੀ ਸਾਢੇ ਸੱਤ ਸੌ ਦੇ। ਪਹਿਲੀ ਗੱਲ ਤਾਂ ਸਾਢੇ ਸੱਤ ਸੌ ਦੇ ਦੋ ਦੁਪੱਟੇ ਨਹੀਂ ਹੈ, ਮੈਂ ਸਾਢੇ ਤਿੰਨ ਸੌ ਦਾ ਮਸਲੀਨ ਦਾ ਦੁਪੱਟਾ ਦਿੰਦੀ ਹਾਂ ਤੇ ਸੱਤ ਸੌ ਬਣਦਾ ਸੀ। ਚਲੋ ਮੇਰੇ ਦਿਮਾਗ 'ਚ ਨਾਲ ਦੀ ਨਾਲ ਆ ਗਿਆ ਕਿ ਇਹ ਗੰਗਾ ਬਲੂ ਗਏ ਸੀ, ਇਹ ਵਾਲੇ ਸੂਟ ਨਹੀਂ ਸੀ, ਹੋਰ ਸੀਗੇ ਇੱਕ ਹਜ਼ਾਰ ਪੰਜਾਹ ਦੇ ਦੋ ਸੂਟ ਦੋ ਦੁਪੱਟੇ ਗੰਗਾ ਬਲੂ ਗਏ ਸੀ। ਲਓ ਜੀ, ਮੈਂ ਕਿਹਾ ਉਹ ਜਿਹੜੀ ਆਵਾਜ਼ ਸੀਗੀ ਨਾ ਗੰਗਾ ਬਲੂ ਵਾਲਿਆਂ ਦੀ, ਮੈਨੂੰ ਯਾਦ ਸੀਗੀ, ਕਿਉਂਕਿ ਕਾਫੀ ਸਾਰੇ ਮੈਸੇਜ ਉਹਨਾਂ ਨੇ ਕੀਤੇ ਸੀਗੇ, ਵੋਇਸ ਮੈਸੇਜ। ਤਾਂ ਇਸ ਨੰਬਰ ਤੇ ਵੀ ਕਿਤੇ ਨਾ ਕਿਤੇ ਉਹਨਾਂ ਦਾ ਵੋਇਸ ਮੈਸੇਜ ਪਿਆ ਸੀ ਕਿ ਸਾਨੂੰ ਸਾਡੀ ਮੰਮੀ ਲਈ ਦੋ ਸੂਟ ਚਾਹੀਦੇ ਨੇ ਜੀ, ਉਹਨਾਂ ਦੀਆਂ ਤੁਸੀਂ ਸਾਨੂੰ ਫੋਟੋ ਪਾ ਦਿਓ। ਦੇਖੋ ਜੀ, ਫੋਟੋ ਪਾਉਣ ਦਾ ਤਾਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਮੇਰੇ ਕੋਲ ਟਾਈਮ ਨਹੀਂ ਹੁੰਦਾ, ਇਸ ਲਈ ਮੈਂ ਨਹੀਂ ਪਾਉਂਦੀ ਹੈਗੀ ਫੋਟੋ, ਬਹੁਤ ਘੱਟ, ਬਹੁਤ ਘੱਟ ਰੇਅਰ ਪਾਉਣੀ ਆ ਕਿਸੇ ਨੂੰ, ਹਨਾ। ਤੇ ਮੈਂ ਉਹਦੀਆਂ ਫੋਟੋ ਨਹੀਂ ਸੀ ਉਹਨਾਂ ਨੂੰ ਪਾਈਆਂ, ਤੇ ਉੱਥੇ ਉਹਨਾਂ ਦੀ ਆਵਾਜ਼ ਜ਼ਰੂਰ ਪਈ ਸੀਗੀ ਉਵੇਂ ਹੀ ਵੋਇਸ ਮੈਸੇਜ ਮੈਂ ਉਹ ਸੁਣਿਆ ਤੇ ਪਿਛਲੇ ਨੰਬਰ ਵਾਲਾ ਵੀ ਸੁਣਿਆ ਜਿੱਥੇ ਉਹਨਾਂ ਦੇ ਦੋ ਸੂਟ ਗਏ ਸੀ, ਸੇਮ ਆਵਾਜ਼। ਲਓ ਜੀ, ਫੜੀ ਗਈ ਭੈਣ ਫਿਰ ਉੱਥੇ ਹੀ। ਮੈਂ ਦੇਖੀ ਪੇਮੈਂਟ, ਮਨਦੀਪ ਸਿੰਘ ਦੇ ਨਾਮ ਤੋਂ ਪੇਮੈਂਟ ਆਈ ਹੋਈ, ਪੰਦਰਾਂ ਨਵੰਬਰ ਨੂੰ ਆਈ ਹੋਈ। ਉਹਨਾਂ ਨੇ ਲਿਖਿਆ ਕਿ ਅਸੀਂ ਪੰਦਰਾਂ ਨਵੰਬਰ ਨੂੰ ਪੇਮੈਂਟ ਪਾਈ। ਪੰਦਰਾਂ ਨਵੰਬਰ ਨੂੰ ਚਾਰ ਵੱਜ ਕੇ, ਚਾਰ ਵੱਜ ਕੇ ਸੀ ਕਿ ਨੌ ਵੱਜ ਕੇ ਕੁਛ, ਮੈਨੂੰ ਐਗਜ਼ੈਕਟ ਯਾਦ ਨਹੀਂ, ਚਾਰ ਵੱਜ ਕੇ ਬਵੰਜਾ ਮਿੰਟ 'ਤੇ ਉਹਨਾਂ ਦੀ ਪੇਮੈਂਟ ਮਨਦੀਪ ਸਿੰਘ ਦੇ ਨਾਂ ਤੋਂ ਪੰਦਰਾਂ ਨਵੰਬਰ ਨੂੰ ਆਈ ਹੋਈ। ਜਿਹੜਾ ਸਕਰੀਨਸ਼ਾਟ ਪਹਿਲਾਂ ਆਇਆ ਹੋਇਆ ਸੀ, ਜਿਹਦੇ 'ਤੇ ਪਹਿਲਾਂ ਭੈਣ ਨੇ ਦੋ ਸੂਟ ਮੰਗਾਏ ਸੀ ਹੋਰ ਨੰਬਰ ਤੋਂ, ਉਹਨਾਂ 'ਤੇ ਵੀ ਉਹੀ ਸਕਰੀਨਸ਼ਾਟ, ਤੇ ਜਿੱਥੇ ਇਹਨਾਂ ਨੇ ਹੁਣ ਮੈਨੂੰ ਕਿਹਾ ਸੀ ਕਿ ਸਾਡੀ ਪੇਮੈਂਟ ਮੋੜ ਦਿਓ ਸਤਾਈ ਸੌ ਪੰਜਾਹ, ਉੱਥੇ ਵੀ ਉਹੀ ਸਕਰੀਨਸ਼ਾਟ। ਤੇ ਮੈਂ ਸਕੂਲ 'ਚ ਜਾ ਕੇ ਮੈਂ ਮੇਰੇ ਨਾਲ ਮੈਡਮ ਨੂੰ ਕਿਹਾ ਵੀ ਆਹ ਦੇਖੋ ਮਾੜਾ ਜਿਹਾ ਆਪਾਂ ਮੈਚ ਕਰੀਏ ਵੀ ਇਹਨਾਂ ਦੀ ਟ੍ਰਾਂਜੈਕਸ਼ਨ I D ਦੇਖੋ। ਜਦੋਂ ਅਸੀਂ ਦੋਨਾਂ ਦੀ, ਉਹਨੇ ਫੋਟੋ ਖਿੱਚ ਲਈ ਆਪਦੇ ਫੋਨ 'ਤੇ, ਫਿਰ ਅਸੀਂ ਦੋਨਾਂ ਦੀ ਟ੍ਰਾਂਜੈਕਸ਼ਨ I D ਹੈ ਜਿਹੜੀ ਉਹ ਚੈੱਕ ਕੀਤੀ, ਸੇਮ ਦੋਨਾਂ ਦੀ ਟ੍ਰਾਂਜੈਕਸ਼ਨ I D same. ਲਓ ਜੀ, ਮੇਰਾ ਪੂੜਾ ਖਰਾਬ ਹੋ ਰਿਹਾ ਹੁਣ, ਤੇ ਗੱਲਾਂ ਗੱਲਾਂ 'ਚ ਮੈਂ ਤਾਂ ਪੂੜਾ ਖਰਾਬ ਕਰ ਲੈਣਾ ਤੁਹਾਡੇ ਨਾਲ। ਤੇ ਉਸ ਤੋਂ ਬਾਅਦ ਜੀ ਮੈਂ ਦੱਸਦੀ ਹਾਂ ਅੱਗੇ ਤੁਹਾਨੂੰ ਗੱਲ। ਮੈਂ ਕੀਤਾ ਭੈਣ ਨੂੰ ਫੋਨ, ਠੀਕ ਹੈ, ਫੋਨ ਨਹੀਂ ਹੋਇਆ, ਨੈੱਟ ਬੰਦ ਸੀ। ਫਿਰ ਲਾਇਆ ਫੋਨ, ਨਹੀਂ ਹੋਇਆ, ਮੈਸੇਜ ਕੀਤਾ, ਮੈਸੇਜ ਨੇ ਵੀ ਕਾਹਦਾ ਜਾਣਾ ਸੀ ਜਦੋਂ ਨੈੱਟ ਹੀ ਬੰਦ ਸੀ। ਫਿਰ ਨਾ ਜੀ ਮੈਂ ਉਹਨਾਂ ਦੇ ਉਸੇ ਨੰਬਰ 'ਤੇ ਕਾਲ ਕੀਤੀ ਜਿਹੜੇ ਨੰਬਰ ਤੋਂ ਉਹਨਾਂ ਨੇ ਮੈਨੂੰ, ਮੈਂ ਸੱਚ ਉਹਨਾਂ ਨੂੰ, ਹਾਂ ਉਹਨਾਂ ਨੇ ਜਿਸ ਨੰਬਰ ਤੋਂ ਉਹਨਾਂ ਨੇ ਮੈਨੂੰ ਸਕਰੀਨਸ਼ਾਟ ਅੱਜ ਭੇਜਿਆ ਸੀ, ਉਹ ਨੰਬਰ 'ਤੇ ਮੈਂ ਕਾਲ, ਉਸ ਸਮੇਂ ਉਹ ਫੋਨ ਆ ਜਿਹੜਾ ਉਹ ਭੈਣ ਦੇ ਕੋਲ ਹੀ ਹੋਣਾ, ਤਾਂ ਉਹਨੇ ਮੇਰੀ ਕਾਲ ਪਿਕ ਨਹੀਂ ਕੀਤੀ। ਲਓ ਜੀ, ਕੱਚਾ ਰਹਿ ਗਿਆ, ਇਹਦਾ ਮਤਲਬ ਹੈ ਜੀ ਮੈਂ ਦੁਬਾਰਾ ਸੇਕ ਲਵਾਉਣਾ ਇਹਨੂੰ। ਤਾਂ ਉਹਨਾਂ ਨੇ ਮੇਰੀ ਕਾਲ ਪਿਕ ਨਹੀਂ ਕੀਤੀ, ਠੀਕ ਹੈ। ਮੈਂ ਉਹਨਾਂ ਨੂੰ ਮੈਸੇਜ ਪਾਇਆ ਕਿ ਤੁਸੀਂ ਮੇਰੀ ਕਾਲ ਕਿਉਂ ਨਹੀਂ ਪਿਕ ਕਰਦੇ। ਅੱਗੋਂ ਮੈਸੇਜ ਆਇਆ ਲਿਖ ਕੇ, ਇਹ ਮੇਰੇ ਪਤੀ ਦੇਵ ਦਾ ਫੋਨ ਨੰਬਰ ਹੈ, ਐਂ ਲਿਖਿਆ ਹੋਇਆ, ਮੈਂ ਨਹੀਂ ਚੱਕ ਸਕਦੀ, ਮੇਰੇ ਇਹ ਮੇਰੇ ਪਤੀ ਦੇਵ ਦਾ ਫੋਨ ਹੈ। ਮੈਂ ਕਿਹਾ ਵੀ ਤੁਸੀਂ, ਮੈਂ ਫੇਰ ਵੋਇਸ ਮੈਸੇਜ ਪਾਇਆ ਵੀ ਤੁਹਾਡੇ ਪਤੀ ਦੇਵ ਦਾ ਫੋਨ ਹੈ, ਤੁਸੀਂ ਮੈਸੇਜ ਤਾਂ ਪਾ ਰਹੇ ਹੋ ਤੇ ਫੋਨ ਕਿਉਂ ਨਹੀਂ ਚੱਕ ਸਕਦੇ। ਚਲੋ ਉਸ ਤੋਂ ਬਾਅਦ ਫਿਰ ਮੈਂ ਉਹਨਾਂ ਨੂੰ ਇਹ ਵੀ ਕਿਹਾ, ਮੈਂ ਕਿਹਾ ਤੁਸੀਂ ਸੇਮ, ਮੈਂ ਤਾਂ ਉਸ ਨੰਬਰ ਦਾ ਵੀ ਸਕਰੀਨਸ਼ਾਟ ਲੈ ਲਿਆ, ਇਹਦਾ ਵੀ ਲੈ ਲਿਆ, ਦੋਨੇ ਭੇਜੇ। ਮੈਂ ਕਿਹਾ ਦੋਨਾਂ ਨੂੰ ਕਲਿੱਕ ਕਰਕੇ ਦੇਖੋ, ਦੋਨਾਂ ਨੰਬਰਾਂ ਤੋਂ ਮੈਨੂੰ ਸੇਮ ਸਕਰੀਨਸ਼ਾਟ ਆਇਆ ਹੋਇਆ ਪੇਮੈਂਟ ਦਾ, ਤੁਸੀਂ ਚੈੱਕ ਕਰੋ ਇਸ ਨੂੰ ਵੀ ਉਹੀ ਪੇਮੈਂਟ ਹੈ ਜਿਹਦਾ ਸਕਰੀਨਸ਼ਾਟ ਪਹਿਲਾਂ ਪਾ ਕੇ ਤੁਸੀਂ ਮੇਰੇ ਤੋਂ ਸੂਟ ਮੰਗਾਏ ਸੀ ਤੇ ਅੱਜ ਤੁਸੀਂ ਦੁਬਾਰਾ ਤੋਂ ਫੇਰ ਮੰਗ ਰਹੇ ਹੋ ਪੈਸੇ ਮੇਰੇ ਤੋਂ। ਇਹਦਾ ਮੈਂ ਕਿਹਾ ਮੈਂ ਗੱਲ ਦੀ ਤਹਿ ਤੱਕ ਜਾਊਂਗੀ, ਅਸੀਂ ਇਹ ਜਿਹੜੀ ਇਨਕੁਆਇਰੀ ਕਰਾਵਾਂਗੇ ਕਿ ਇਹ ਸਾਡੇ ਤੋਂ ਪੇਮੈਂਟ ਹੈ ਜਿਹੜਾ ਚਾਰ ਸੌ ਵੀਹ ਦੇ ਵਿੱਚ ਮੰਗ ਰਹੇ ਨੇ। ਦੇਖੋ ਜੀ ਫਿਰ ਫੋਨ ਨਹੀਂ ਚੱਕ, ਮਤਲਬ ਕਿ ਕੋਈ ਜਵਾਬ ਨਹੀਂ ਆਇਆ। ਫਿਰ ਮੈਂ ਥੋੜ੍ਹਾ ਠਹਿਰ ਕੇ ਘੰਟਾ ਕੁ ਮੈਂ ਫਿਰ ਫੋਨ ਲਾਇਆ, ਫਿਰ ਉਹਨਾਂ ਦੇ ਹਸਬੈਂਡ ਕੋਲੇ ਫੋਨ ਸੀਗਾ। ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਗੰਗਾ ਆਵਨਿਊ ਤੋਂ ਬੋਲਦੇ ਆ? ਕਹਿੰਦੇ ਹਾਂ। ਤੁਹਾਡੀ ਵਾਈਫ ਨੇ ਮੈਂ ਕਿਹਾ ਮੇਰੇ ਤੋਂ ਸੂਟ ਮੰਗਾਏ ਸੀ। ਕਹਿੰਦੇ ਜੀ ਠੀਕ ਹੈ। ਮੈਂ ਕਿਹਾ ਵੀ ਉਹ ਫੋਨ ਨਹੀਂ ਚੱਕ ਰਹੇ ਸੀਗੇ ਤੇ ਤੁਸੀਂ ਮੇਰੀ ਉਹਨਾਂ ਨਾਲ ਗੱਲ ਕਰਾਓਗੇ? ਕਹਿੰਦੇ ਮੈਂ ਜਾ ਕੇ ਗੱਲ ਕਰਾਊਂਗਾ। ਮੈਂ ਕਿਹਾ ਜੀ ਮੈਂ ਮੈਸੇਜ ਪਾਏ ਆ, ਮੈਸੇਜ ਤਾਂ ਤੁਹਾਡੇ ਕੋਲ ਆਏ ਹੋਣੇ ਆ। ਕਹਿੰਦੇ ਹਾਂ ਮੈਸੇਜ ਮੇਰੇ ਕੋਲ ਆਏ, ਤੁਸੀਂ ਸੁਣੇ ਵੀ ਹੋਣੇ ਆ। ਕਹਿੰਦੇ ਨਹੀਂ ਮੈਂ ਹਜੇ ਸੁਣੇ ਨਹੀਂ, ਮੈਂ ਘਰੇ ਜਾ ਕੇ ਗੱਲ ਕਰਾ ਦੂੰਗਾ। ਉਹ ਕਿਤੇ ਬਾਹਰ ਹੋਣੇ ਨੇ, ਚਲੋ ਜੈਂਟਸ ਸੌ ਥਾਈਂ ਜਾਣਾ ਹੁੰਦਾ ਹੈ। ਅਜੇ ਤੱਕ ਕੋਈ ਫੋਨ ਨਹੀਂ ਆਇਆ।
ਠੀਕ ਹੈ ਜੀ। ਪਰ ਉਹ ਭੈਣ ਦੇ ਫੋਨ ਤੇ ਵੀ ਮੈਂ ਮੈਸੇਜ ਛੱਡੇ ਹੋਏ ਸੀਗੇ। ਮੇਰਾ ਪੂੜਾ ਖਰਾਬ ਹੋ ਗਿਆ ਜੀ ਗੱਲਾਂ ਗੱਲਾਂ ਦੇ ਚੱਕਰ 'ਚ। ਸਵੇਰੇ ਇੰਨਾ ਸੋਹਣਾ ਪੂੜਾ ਬਣਿਆ ਸੀ। ਅੱਗੋਂ ਮੈਨੂੰ ਮੈਸੇਜ ਆਇਆ ਸ਼ਾਮ ਨੂੰ, ਭੈਣ ਨੇ ਵਟਸ ਨੈਟ ਔਨ ਕੀਤਾ। ਤੁਸੀਂ ਮੇਰੇ ਇਹਦੇ ਵੱਲ ਪੂੜੇ ਵੱਲ ਨਾ ਦੇਖਿਓ, ਠੀਕ ਹੈ। ਤੇ ਉਹਨੇ ਨੈਟ ਔਨ ਕੀਤਾ ਸ਼ਾਮ ਨੂੰ, ਨੈਟ ਔਨ ਕਰਕੇ ਮੈਸੇਜ ਪਾਇਆ, ਭੈਣੇ ਮੈਂ ਕੀ ਗਲਤ ਕਰਤਾ, ਮੇਰੇ ਤੋਂ ਮੇਰੇ ਤੇ ਤੁਸੀਂ ਗੁੱਸਾ ਕਾਹਤੋਂ ਕਰਦੇ ਹੋ? ਇੰਨਾ ਮੈਸੇਜ ਛੱਡ ਕੇ ਨੈਟ ਫੇਰ ਬੰਦ। ਤੇ ਉਦੋਂ ਪਹਿਲਾਂ ਦਿਨੇ ਮੈਂ ਮੇਰਾ ਫੋਨ ਤਾਂ ਉਹਨਾਂ ਨੇ ਚੱਕਿਆ ਨਹੀਂ, ਫਿਰ ਮੈਂ ਨਾਰਮਲ ਕਾਲ ਲਾਈ, ਜਿਹੜੀ ਆਪਾਂ WhatsApp ਕਾਲ ਤੋਂ ਇਲਾਵਾ ਜਿਹੜੀ ਲਾਉਂਦੇ ਆ, ਆਮ ਕਾਲ ਲਾਉਂਦੇ ਆ। ਮੈਂ ਕਿਸੇ ਦੂਜੇ ਮੈਡਮ ਦੇ ਫੋਨ ਤੋਂ ਲਾਈ, ਮੇਰੇ ਫੋਨ ਤੋਂ ਨਹੀਂ ਲਾਈ, ਦੂਜੇ ਮੈਡਮ ਦੇ ਫੋਨ ਤੋਂ ਲਾਈ। ਜਦੋਂ ਲਾਈ, ਬਾਈ ਚਾਂਸ ਉਹਨਾਂ ਨੇ ਫੋਨ ਚੱਕ ਲਿਆ। ਜਦੋਂ ਫੋਨ ਚੱਕ ਕੇ ਮੈਨੂੰ ਕਹਿੰਦੇ ਕੌਣ? ਮੈਂ ਕਿਹਾ ਵੀ ਮੈਂ ਫਸਟ ਚੁਆਇਸ ਫਰੀਦਕੋਟ ਤੋਂ ਬੋਲਦੀ ਹਾਂ, ਜਿੱਥੋਂ ਤੁਹਾਡੇ ਸੂਟ ਆਏ ਸੀ। ਇਹ ਨੰਬਰ ਤੁਹਾਡੇ ਕੋਲੇ ਕਿਵੇਂ, ਇਹ ਨੰਬਰ ਤੁਹਾਡੇ ਕੋਲੇ ਕਿਵੇਂ? ਮੈਂ ਕਿਹਾ ਇਸੇ ਹੀ ਨੰਬਰ ਤੋਂ ਤੁਸੀਂ ਮੇਰੇ ਤੋਂ ਸੂਟ ਲਏ ਸੀ। ਇੰਨਾ ਹੀ ਕਿਹਾ, ਨਾਲ ਦੀ ਨਾਲ ਉਹਨਾਂ ਨੇ ਜੀ ਮੇਰਾ ਫੋਨ ਕੱਟਤਾ। ਤੇ ਸ਼ਾਮ ਨੂੰ ਬਸ ਇੱਕ ਮੈਸੇਜ ਪਾਇਆ, ਮੈਸੇਜ ਪਾਉਣ ਤੋਂ ਬਾਅਦ ਨੈਟ ਬੰਦ। ਪਤਾ ਨਹੀਂ ਉਹਨਾਂ ਨੇ ਹੁਣ ਮੈਨੂੰ ਬਲੌਕ ਕਰਤਾ, ਪਤਾ ਨਹੀਂ ਨੈਟ ਬੰਦ ਸੀ ਜਾਂ ਬਲੌਕ ਕਰਤਾ। ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਤੁਹਾਨੂੰ ਗੁੱਸਾ ਨਹੀਂ ਕਰ ਰਹੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਇੱਕੇ ਪੇਮੈਂਟ ਤੇ ਤੁਸੀਂ ਮੇਰੇ ਤੋਂ ਸੂਟ ਮੰਗਾਏ ਔਰ ਦੂਜੀ ਵਾਰ ਉਸੇ ਪੇਮੈਂਟ ਤੇ ਤੁਸੀਂ ਪੈਸੇ ਵਾਪਸ ਮੰਗ ਰਹੇ ਹੋ ਮੇਰੇ ਤੋਂ। ਕੋਈ ਜਵਾਬ ਨਹੀਂ ਆਇਆ ਹਜੇ ਤੱਕ। ਐਡੀ ਵੱਡੀ ਚੀਟਰ ਭੈਣ। ਔਰ ਮੈਨੂੰ ਇਹ ਕਹੇ ਮੈਂ ਤੁਹਾਡੇ ਗੁਆਂਢ ਪਿੰਡ ਦੀ ਹਾਂ, ਮੇਰੇ ਪੇਕਿਆਂ ਦਾ ਪਿੰਡ ਉੱਧਰ, ਮੈਂ ਤੁਹਾਡੇ ਗੁਆਂਢ ਪਿੰਡ ਦੀ ਹਾਂ, ਮੈਨੂੰ ਰੇਟ ਘੱਟ ਲਾ ਲਓ, ਮੈਂ ਤੁਹਾਡੇ ਗੁਆਂਢ ਪਿੰਡ ਦੀ ਹਾਂ, ਮੈਨੂੰ ਬੈਸਟ ਕਮੈਂਟਰ ਦਾ ਕੱਢ ਦਿਓ ਜੀ ਸੂਟ। ਲੈ, ਅਸੀਂ ਐਡੇ ਚੀਟਰ ਨਹੀਂ ਹੈਗੇ ਵੀ ਬੈਸਟ ਕਮੈਂਟਰ ਦਾ ਅਸੀਂ ਊਂ ਹੀ ਕੱਢੀ ਜਾਵਾਂਗੇ ਸੂਟ। ਅਸੀਂ ਬੈਸਟ ਕਮੈਂਟਰ ਦਾ ਜੈਨੂਅਨ ਕੱਢਦੇ ਹਾਂ ਔਰ ਕੈਮਰੇ ਦੇ ਸਾਹਮਣੇ ਸਾਰਾ ਕੁਝ ਹੁੰਦਾ। ਇਹ ਗੱਲ ਮੈਂ ਉਹਨੂੰ ਕਹੀ ਵੀ ਵੀ ਇਸ ਤਰ੍ਹਾਂ ਨਹੀਂ ਕੱਢਿਆ ਜਾਂਦਾ, ਅਸੀਂ ਜੈਨੂਅਨ ਕੱਢਦੇ ਹਾਂ ਔਰ ਕੈਮਰੇ ਦੇ ਸਾਹਮਣੇ ਕੱਢਦੇ ਹਾਂ। ਇਹ ਨਹੀਂ ਹੈਗਾ ਕਿ ਤੁਹਾਨੂੰ ਅਸੀਂ ਐਵੇਂ ਹੀ ਕੱਢ ਦਾਂਗੇ, ਐ ਬਿਲਕੁਲ ਵੀ ਨਹੀਂ ਹੁੰਦਾ, ਸਾਡੇ ਲਈ ਸਾਰੇ ਬਰਾਬਰ ਨੇ। ਐਡੀ ਵੱਡੀ ਚੀਟਿੰਗ, ਉਹ ਵੀ ਮੈਂ ਇਸ ਲਈ ਬਚ ਗਈ ਕਿ ਮੈਂ ਉਹ ਆਵਾਜ਼ ਸੁਣੀ ਹੋਈ ਸੀਗੀ ਦੋਨਾਂ ਨੰਬਰਾਂ ਤੋਂ, ਔਰ ਉਸ ਨੰਬਰ ਤੇ ਵੀ ਮੈਂ ਆਵਾਜ਼ ਸੁਣ ਲਈ ਜਿਹੜਾ ਅੱਜ ਸਵੇਰੇ ਜਿਹਦੇ ਤੇ ਸਕਰੀਨਸ਼ਾਟ ਆਏ ਸੀਗੇ, ਔਰ ਮੈਨੂੰ ਪਤਾ ਲੱਗ ਗਿਆ ਕਿ ਇਹ ਉਹੀ ਭੈਣ ਹੈ ਔਰ ਉਹੀ ਉਹਦਾ ਹਸਬੈਂਡ ਸੀਗਾ ਜਿਹਦੇ ਨੰਬਰ ਤੋਂ ਉਹਨੇ ਪੇਮੈਂਟ ਕਰੀ ਸੀ ਮਨਦੀਪ ਸਿੰਘ ਦੀ ਆਈਡੀ ਤੋਂ, ਤਾਂ ਉਹਨੇ ਆਪਦੀ ਵਾਈਫ ਨੂੰ ਸੈਂਡ ਕੀਤਾ ਸੀ ਸਕਰੀਨਸ਼ਾਟ। ਉਹ ਦੋਨਾਂ ਨੰਬਰਾਂ ਤੇ ਹੀ ਉਹਨੇ ਮੈਨੂੰ ਕਰਤਾ। ਜਦੋਂ ਉਹਦੇ ਕੋਲ ਸੂਟ ਚਲੇ ਗਏ ਦੂਜੇ, ਚੱਕ ਕੇ ਦੂਜੇ ਫੋਨ ਤੋਂ, ਆਪਦੇ ਹਸਬੈਂਡ ਦੇ ਫੋਨ ਤੋਂ ਫੇਰ ਸਕਰੀਨਸ਼ਾਟ। ਦਿਮਾਗ ਦੇਖੋ ਤੁਸੀਂ ਭੈਣ ਦਾ। ਮੈਂ ਕਹਿੰਦੀ ਕਿੰਨੀ ਇੰਟੈਲੀਜੈਂਟ ਹੈ ਉਹ ਭੈਣ, ਓਵਰ ਕਲੇਵਰ ਹੈ। ਘਰੇ ਪਤਾ ਨਹੀਂ ਕੀ ਕਰਦੀ ਹੋਣੀ ਹੈ, ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਘਰਦਿਆਂ ਦਾ ਕੀ ਹਾਲ ਕਰਦੀ ਹੋਣੀ ਹੈ। ਉਹ ਸਾਰਾ ਦਿਨ ਪਲੈਨਿੰਗ ਚੱਲਦੀ ਹੈ ਉਹਦੇ ਦਿਮਾਗ ਦੇ ਵਿੱਚ, ਪੁੱਠੀਆਂ ਸਿੱਧੀਆਂ ਪਲੈਨਿੰਗ। ਪਤਾ ਨਹੀਂ ਵੀ ਮੈਂ ਤਾਂ ਹੈਰਾਨ ਹੀ ਹੋ ਗਈ ਵੀ ਇਸ ਤਰ੍ਹਾਂ ਦੀ ਪਲੈਨਿੰਗ ਆ ਕੋਈ ਕਿਸੇ ਦੇ ਦਿਮਾਗ ਦੇ ਵਿੱਚ ਆ ਸਕਦੀ ਹੈ। ਔਰ ਉਹ ਡਰੀ ਨਹੀਂ ਹੈਗੀ ਵੀ ਮੈਂ ਫੜੀ ਨਾ ਜਾਵਾਂ ਕਿਤੇ, ਕਿ ਸੇਮ ਉਹਨੂੰ ਇਹ ਇਹ ਉਹਨੂੰ ਪਤਾ ਨਹੀਂ ਸੀਗਾ, ਉਹ ਵਿਚਾਰੀ ਨੂੰ ਇਹ ਚੀਜ਼ ਪਤਾ ਹੀ ਨਹੀਂ ਸੀਗੀ ਕਿ ਸੇਮ ਆਈਡੀ ਹੈ, ਵੀ ਅਗਲੇ ਨੂੰ ਇਹ ਵੀ ਪਤਾ ਹੁੰਦਾ ਕਿ ਸੇਮ ਟ੍ਰਾਂਜੈਕਸ਼ਨ ਆਈਡੀ ਹੈ, ਸੇਮ ਡੇਟ ਹੈ। ਉਹਨੂੰ ਇਹ ਪਤਾ ਹੀ ਨਹੀਂ ਸੀਗਾ ਬੁੱਧੂ ਨੂੰ। ਉਹਨੇ ਚੱਕੀ, ਚੱਕ ਕੇ ਉਹਨੇ ਕਿਹਾ ਹੁਣੇ ਪਵਾ ਲੈਣੀ ਹੈ ਸਤਾਈ ਸੌ ਪੰਜਾਹ ਰੁਪਈਏ।
ਆਹ ਹਾਲ ਤਾਂ ਉਹਨੇ ਕੀਤਾ। ਹੁਣ ਮੈਂ ਜੇ ਨਾਮ ਦੱਸੂੰਗੀ ਤਾਂ ਫਿਰ ਉਹ ਕਹਿੰਦੇ ਆ ਬਦਨਾਮ ਹੋ ਜਾਂਦਾ ਅਗਲਾ, ਤੇ ਮੈਂ ਉਹਦੇ ਵਰਗੇ ਸੰਸਕਾਰਾਂ ਵਾਲੀ ਨਹੀਂ ਹੈਗੀ ਕਿ ਮੈਂ ਅਗਲੇ ਨੂੰ ਇੰਨਾ ਕੁ ਬਦਨਾਮ ਕਰਦਾ ਉਸ ਗੱਲ ਪਿੱਛੇ। ਉਵੇਂ ਦਾ ਨਹੀਂ ਮੈਂ ਬਦਨਾਮ ਕਰਦੀ ਹੈਗੀ ਕਿ ਅਗਲੇ ਦਾ ਨੂੰ ਨਾਮ ਦੱਸਦਾ, ਨਾਮ ਤਾਂ ਨਹੀਂ ਮੈਂ ਦੱਸਦੀ। ਸੁਣ ਲਿਆ ਹੋਣਾ ਭੈਣ ਨੇ ਵੀ, ਐ ਨਹੀਂ ਪਤਾ ਘਰੋਂ ਘਰ ਵਾਲੇ ਤੋਂ ਛਿੱਤਰ ਵੀ ਪਏ ਹੋਣ ਅੱਜ। ਤੇ ਕਿਉਂਕਿ ਬੰਦੇ ਕਦੇ ਵੀ ਇੱਦਾਂ ਨਹੀਂ ਕਰਦੇ ਹੁੰਦੇ, ਜੈਂਟਸ ਦੀ ਨੇਚਰ ਇੱਦਾਂ ਦੀ ਨਹੀਂ ਹੁੰਦੀ, ਉਹ ਨਹੀਂ ਕਰਦੇ ਹੁੰਦੇ। ਇਹ ਕਮੀਨਗੀਆਂ ਕੁਛ ਕੁ ਲੇਡੀਜ਼ ਹੁੰਦੀਆਂ ਨੇ, ਸਾਰੀਆਂ ਨਹੀਂ, ਕੋਈ ਇੱਕ ਦੋ ਪਰਸੈਂਟ ਜਿਹੜੀਆਂ ਇਸ ਤਰ੍ਹਾਂ ਦੀਆਂ ਕਮੀਨਗੀਆਂ ਕਰਦੀਆਂ ਨੇ, ਕਮੀਨੀਆਂ ਹਰਕਤਾਂ ਘਰੇ ਵੀ ਕਰਦੀਆਂ ਹੋਣਗੀਆਂ ਜੀ, ਉਹ ਉਹਨਾਂ ਦੀ ਆਦਤ ਹੁੰਦੀ ਹੈ ਔਰ ਬੇਸਿਕ ਨੇਚਰ ਹੁੰਦੀ ਹੈ, ਔਰ ਬੇਸਿਕ ਨੇਚਰ ਕਦੇ ਨਹੀਂ ਬਦਲਦੀ। ਉਹਨੇ ਮੈਨੂੰ ਜਮਾਂ ਹੀ ਐਂ ਸਮਝ ਲਿਆ ਵੀ ਤਾਂ ਅਨਪੜ੍ਹ ਹੈ, ਇਹਨੇ ਕਿਹੜਾ ਪੜ੍ਹਨਾ ਹੈਗਾ, ਉੱਪਰੋਂ ਕੋਈ ਟ੍ਰਾਂਜੈਕਸ਼ਨ I D, ਕੋਈ ਨਾਮ, ਕੋਈ ਡੇਟ, ਕੋਈ ਟਾਈਮ, ਵੀ ਇਹ ਤਾਂ ਬੁੱਧੂ ਹੈਗੀ ਆ, ਇਹਨੇ ਤਾਂ ਪੜ੍ਹਨਾ ਹੀ ਨਹੀਂ ਹੈਗਾ, ਮੈਂ ਤਾਂ ਅਨਪੜ੍ਹ ਹੈ, ਇਹ ਸਾਰੀਆਂ ਪੜ੍ਹੀਆਂ ਲਿਖੀਆਂ ਮੈਨੂੰ ਬੁੱਧੂ ਬਣਾਉਣ ਤੇ ਲੱਗੀਆਂ ਹੋਈਆਂ ਨੇ। ਬੜਾ ਜੀ ਮੈਨੂੰ ਅੱਜ ਇੰਨਾ ਗੁੱਸਾ ਵੀ ਆਵੇ ਔਰ ਮੈਨੂੰ ਇਹ ਵੀ ਲੱਗੇ ਵੀ ਇਹ ਕਿੱਡੀ ਓਵਰ ਕਲੇਵਰ ਔਰ ਕਿੰਨੀ ਕਨਿੰਗ ਲੇਡੀ ਹੈ ਇਹ, ਇਹ ਘਰੇ ਇਹਦਾ ਕਿਵੇਂ ਗੁਜ਼ਾਰਾ ਹੁੰਦਾ ਹੋਊਗਾ, ਕੋਈ ਸੱਸਾਂ ਨਨਾਣਾਂ ਦੇ ਨਾਲ ਇਹ ਕਿਵੇਂ ਰਹਿੰਦੀ ਹੋਣੀ ਆ ਘਰ ਦੇ ਵਿੱਚ, ਕੀ ਹਰਕਤਾਂ ਕਰਦੀ ਹੋਣੀ ਆ, ਇਹਦਾ ਦਿਮਾਗ ਸਾਰਾ ਦਿਨ ਪੁੱਠਾ ਹੀ ਚੱਲਦਾ ਹੋਣਾ ਵੀ ਕਿੱਡੀ ਗੰਦੀ ਹਰਕਤ ਕੀਤੀ ਹੈ ਵੀ ਤੁਸੀਂ ਸੂਟ ਵੀ ਲੈ ਲਏ, ਤੁਸੀਂ ਪੈਸੇ ਵੀ ਮੁੜਵਾ ਰਹੇ ਹੋ। ਲੈ ਕਮਾਲ ਦੀ ਗੱਲ ਐ, ਐਂ ਤਾਂ ਅਸੀਂ ਕਰੀ ਖੜੇ ਹਾਂ ਕੰਮ ਫਿਰ ਜਿਵੇਂ ਤੁਸੀਂ ਕਰਨ ਲੱਗ ਗਈਆਂ ਸਾਡੇ ਨਾਲ। ਤੇ ਮੈਂ ਸਾਰੀਆਂ ਬੁਟੀਕ ਵਾਲੀਆਂ ਭੈਣਾਂ ਨੂੰ ਇਹੀ ਕਹੂੰਗੀ ਕਿ ਇਸ ਤਰ੍ਹਾਂ ਦੀ ਹਰਕਤ ਅਗਰ ਤੁਹਾਡੇ ਨਾਲ ਕੋਈ ਕਰਦਾ ਹੈ ਤਾਂ ਧਿਆਨ ਰੱਖਿਓ, ਬੀ ਅਲਰਟ, ਕਦੇ ਵੀ ਮਤਲਬ ਕਿ ਅਵੇਸਲੇ ਨਾ ਹੋਵੋ। ਮੈਂ ਅੱਗੇ ਵਿਸ਼ਵਾਸ ਕਰਦੀ ਸੀ, ਹੁਣ ਨਹੀਂ ਕਰਦੀ। ਹੁਣ ਤਾਂ ਭੈਣਾਂ ਨੇ ਜਦੋਂ ਤੋਂ ਮੈਨੂੰ ਉਹ ਪੈਸੇ ਦੱਬੇ ਨੇ ਨਾ, ਮੈਂ ਨਹੀਂ ਹੁਣ ਕਿਸੇ ਭੈਣ ਨੂੰ ਸੂਟ ਭੇਜਦੀ, ਚਾਹੇ ਜਿੰਨੇ ਮਰਜ਼ੀ ਕੋਈ ਵਿਸ਼ਵਾਸ ਵਾਲੀ ਹੋਵੇ, ਮੈਂ ਰੱਖ ਲੈਂਦੀ ਹਾਂ ਹੁਣ ਬਸ ਵੀ ਅਗਲਾ ਪੇਮੈਂਟ ਪਾਊਗਾ ਤੇ ਵੀ ਮੈਂ ਭੇਜੂੰਗੀ, ਅਦਰਵਾਈਜ਼ ਮੈਂ ਤਾਂ ਭੇਜ ਦਿੰਦੀ ਸੀ ਅੱਗੇ, ਆਰਾਮ ਨਾਲ ਹੀ ਭੇਜ ਦਿੰਦੀ ਸੀ, ਹੁਣ ਨਹੀਂ। ਔਰ ਹੁਣ ਆਹ ਇੱਕ ਨਵੀਂ ਚੀਜ਼ ਸਿੱਖਣ ਨੂੰ ਮਿਲ ਗਈ। ਅੱਜ ਜਿਹੜਾ ਹੋਇਆ ਨਾ, ਅੱਜ ਤਾਂ ਜਮਾਂ ਹੀ ਨਵਾਂ ਹੋਇਆ, ਨਵਾਂ ਹੀ ਕਾਂਡ ਹੋਇਆ ਜੀ ਅੱਜ ਤਾਂ। ਇਹ ਵਾਲਾ ਤਾਂ ਮੈਂ ਮੈਂ ਕਦੇ ਸੋਚਿਆ ਵੀ ਨਹੀਂ ਸੀਗਾ ਕਿ ਕੋਈ ਇਸ ਤਰ੍ਹਾਂ ਵੀ ਕਰ ਸਕਦਾ, ਇਸ ਤਰ੍ਹਾਂ ਦੀ ਗੱਲ ਵੀ ਕਿਸੇ ਦੇ ਦਿਮਾਗ 'ਚ ਆ ਸਕਦੀ ਹੈ ਕਿ ਦੁਬਾਰਾ ਭੇਜ ਦਿਓ ਉਹੀ ਸਕਰੀਨਸ਼ਾਟ ਤੇ ਪੈਸੇ ਮੰਗ ਲਓ। ਲੈ ਲੋਕਾਂ ਨੇ ਨਾ ਇੱਕ ਇਹ ਧੰਦਾ ਜਿਹਾ ਹੀ ਫੜ ਲਿਆ ਵੀ ਕੰਮ ਨਾ ਕਰੋ ਤੇ ਆਈਂ ਪੈਸੇ ਕਮਾਈ ਚੱਲੋ। ਐਂ ਪੈਸੇ ਥੋੜ੍ਹੀ ਕਮਾਏ ਜਾਂਦੇ ਹੁੰਦੇ ਨੇ, ਐ ਨਹੀਂ ਬਣਦੇ ਪੈਸੇ। ਜੇ ਕਹੀਏ ਵੀ ਐ ਲੋਕਾਂ ਨੂੰ ਲੁੱਟ ਕੇ ਅਸੀਂ ਪੈਸੇ ਬਣਾ ਲਾਂਗੇ, ਐ ਨਹੀਂ ਬਣਾ ਸਕਦੇ। ਆਹ ਤਾਂ ਹਾਲ ਅੱਜ ਕੀਤਾ ਭੈਣ ਨੇ, ਔਰ ਮੇਰੇ ਪੇਕਿਆਂ ਦੇ ਗੁਆਂਢ ਪਿੰਡ ਦੀ ਭੈਣ, ਤੁਸੀਂ ਐਂ ਦੇਖੋ। ਤੇ ਜਾ ਕੇ ਅਸੀਂ ਤਾਂ ਫੜ ਲੈਣਾ ਸੀ ਜਦੋਂ ਵੀ, ਜੇ ਮੈਂ ਪਾ ਵੀ ਦਿੰਦੀ, ਮੈਂ ਤਾਂ ਮੈਂ ਪਾਏ ਨਹੀਂ ਸੀ, ਐਡੀ ਮੈਂ ਐਡੀ ਕੂਲੀ ਤਾਂ ਹੈ ਨਹੀਂ ਸੀ ਵੀ ਉਦੋਂ ਹੀ ਪਾ ਦਿੰਦੀ ਮੈਂ। ਔਰ ਬੜੇ ਵਧੀਆ ਤਰੀਕੇ ਨਾਲ ਆਇਆ ਮੈਸੇਜ ਲਿਖਿਆ, ਤੁਸੀਂ ਸੂਟ ਨਹੀਂ ਭੇਜੇ, ਅਸੀਂ ਹੁਣ ਸੂਟ ਲੈਣੇ ਨਹੀਂ ਆ, ਸਾਨੂੰ ਪੈਸੇ ਪਾ ਦਿੰਨੀ ਆ ਤੁਹਾਨੂੰ ਪੈਸੇ। ਇੰਨੇ ਸੌਖੇ ਬਣਦੇ ਨੇ ਪੈਸੇ, ਸਵੇਰ ਤੋਂ ਸ਼ਾਮ ਤੱਕ ਊਰੀ ਵਾਂਗੂ ਘੁੱਕਣਾ ਪੈਂਦਾ ਤਾਂ ਜਾ ਕੇ ਪੈਸੇ ਬਣਦੇ ਨੇ। ਔਰ ਬੀਬੀ ਰਾਣੀ ਕਹਿੰਦੀ ਮੈਨੂੰ ਪੈਸੇ ਪਾ ਦੇ, ਫ੍ਰੀ ਦੇ ਪੈਸੇ ਪਾ ਦੇ। ਲੈ ਇੰਨੇ ਪਤਾ ਨਹੀਂ ਇਹਨਾਂ ਨੂੰ ਕਿੱਥੋਂ ਆਦਤਾਂ ਪਈਆਂ ਹੋਈਆਂ ਨੇ ਫ੍ਰੀ ਦੇ ਕਮਾਉਣ ਦੀਆਂ, ਲੋਕਾਂ ਨਾਲ ਚੱਲਦੀਆਂ ਹੋਣਗੀਆਂ ਠੱਗੀਆਂ ਇਹਨਾਂ ਦੀਆਂ, ਆਪਣੇ ਨਾਲ ਨਹੀਂ ਇਹਨਾਂ ਦੀਆਂ ਠੱਗੀਆਂ ਚੱਲਦੀਆਂ। ਔਰ ਹੁਣ ਤਾਂ ਮੈਂ ਵੈਸੇ ਵੀ ਅਲਰਟ ਹੋ ਗਈ ਹਾਂ, ਬਹੁਤ ਜ਼ਿਆਦਾ ਅਲਰਟ ਹੋ ਗਈ ਹਾਂ, ਹੁਣ ਮੈਂ ਮਾਰ ਖਾਣ ਵਾਲੀ ਨਹੀਂ ਹੈਗੀ। ਸੋ ਭੈਣੇ ਜੇ ਅੱਗੇ ਵੀ ਕਿਸੇ ਨਾਲ ਠੱਗੀਆਂ ਮਾਰੀਆਂ ਨੇ ਤਾਂ ਮਾਫੀਆਂ ਮੂਫੀਆਂ ਮੰਗ ਲਾ ਰੱਬ ਤੋਂ ਤੇ ਅੱਗੇ ਤੋਂ ਸਿਆਣੀ ਹੋ ਜਾ, ਕਿਸੇ ਨਾਲ ਠੱਗੀ ਨਾ ਮਾਰੀ। ਪਤਾ ਨਹੀਂ ਇਹਨੇ ਕਿੰਨੀਆਂ ਕੁ ਨਾਲ ਠੱਗੀਆਂ ਮਾਰੀਆਂ ਹੋਣਗੀਆਂ ਜੀ, ਜਿਹਨਾਂ ਨੂੰ ਆਦਤਾਂ ਪਈਆਂ ਹੁੰਦੀਆਂ ਨੇ, ਇਹ ਮਾਰੀਆਂ ਹੋਣਗੀਆਂ ਪੱਕਾ। ਔਰ ਬੜੀ ਭੋਲੀ ਬਣ ਕੇ ਕਹਿੰਦੀ ਹੈ ਜੀ ਵੀ ਮੇਰੇ ਤਾਂ ਮੈਂ ਤਾਂ ਜੀ ਮੇਰੇ 'ਚ ਪਹੁੰਚ ਨਹੀਂ ਹੈਗੀ, ਮੈਂ ਲੈ ਨਹੀਂ ਸਕਦੀ, ਮੇਰਾ ਬੈਸਟ ਕਮੈਂਟਰ ਕੱਢ ਦਿਓ, ਮੈਂ ਤੁਹਾਡੇ ਪਿੰਡ ਦੇ ਨੇੜੇ ਦੀ ਹਾਂ। ਔਰ ਪਿੰਡ ਦੇ ਨੇੜੇ ਦੀ ਹੋ ਕੇ ਦੇਖ ਲੈ ਕਿੱਡੀ ਵੱਡੀ ਚੀਟਿੰਗ ਕੀਤੀ।
ਪਤਾ ਨਹੀਂ ਕਿੱਥੇ ਨਿਕਲੂਗਾ ਜੀ ਇਹਨਾਂ ਦਾ ਇਹੋ ਜਿਹਾ ਪੈਸਾ, ਇਹ ਖਾ ਕੇ ਕਿੱਥੇ ਜਾਣਗੀਆਂ। ਇਹ ਉਹ ਲੇਡੀਜ਼ ਨੇ ਜਿਹੜੀਆਂ ਬਾਹਲੀਆਂ ਕਨਿੰਗ ਲੇਡੀਜ਼ ਹੁੰਦੀਆਂ ਨੇ, ਉਹਨਾਂ ਚੋਂ ਆ ਇਹ। ਔਰ ਪਰਮਾਤਮਾ ਹੀ ਬਸ ਦੇਖੂਗਾ ਇਹਨਾਂ ਨੂੰ, ਹੋਰ ਨਹੀਂ ਕੋਈ ਦੇਖ ਸਕਦਾ, ਕੋਈ ਰੋਕ ਨਹੀਂ ਸਕਦਾ। ਇਹ ਆਪਦੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦੀਆਂ ਹੈਗੀਆਂ। ਤੇ ਹਜੇ ਪੁੱਛਦੀ ਹੈ, ਭੈਣੇ ਮੇਰੇ ਨਾਲ ਗੁੱਸੇ ਕਾਹਤੋਂ ਹੁੰਦੀ? ਗੁੱਸੇ ਨਾ ਹੋਵਾਂ, ਹੋਰ ਤੇਰੇ ਹਾਰ ਪਾਵਾਂ ਸੋਨੇ ਦਾ? ਲਓ ਜੀ, ਇਹ ਸੀਗੀ ਅੱਜ ਦੀ ਚੀਟਿੰਗ ਸਟੋਰੀ ਤੇ ਦੁਬਾਰਾ ਤੋਂ ਹੋ ਗਈ ਜਿਹੜੀ ਆਪਣੇ ਨਾਲ ਰਿਪੀਟ ਦੇ ਵਿੱਚ। ਉਹ ਤਾਂ ਹਜੇ ਉਹ ਤਾਂ ਆਪਾਂ ਮੁੱਦਾ ਹੀ ਗਾਇਬ ਕਰਤਾ ਪਹਿਲਾਂ ਵਾਲਾ ਤਾਂ ਸਾਢੇ ਇੱਕੀ ਸੌ ਵਾਲਾ। ਇਹਨੇ ਹੁਣ ਚੱਕ ਕੇ, ਇਹਨੂੰ ਇਹ ਨਹੀਂ ਪਤਾ ਲੱਗਿਆ ਬੁੱਧੂ ਨੂੰ ਵੀ ਮੈਂ ਹੁਣ ਤਾਂ ਕੱਲ੍ਹ ਵਲੌਗ ਪਾ ਕੇ ਹਟੀ ਹਾਂ, ਮੇਰੇ ਨਾਲ ਚੀਟਿੰਗ ਹੋਈ ਔਰ ਬਾਰ-ਬਾਰ ਅਸੀਂ ਚੀਟਿੰਗ ਤੁਹਾਡੀ ਉਹਦਾ ਸ਼ਿਕਾਰ ਹੋਈ ਜਾਵਾਂਗੇ। ਹੁਣ ਅਸੀਂ ਇਹਨਾਂ ਗੱਲਾਂ ਦੇ ਵਿੱਚ ਤੁਹਾਡੀਆਂ 'ਚ ਆਉਣ ਵਾਲੇ ਨਹੀਂ ਹੈਗੇ। ਸੋ ਪਚਾਨਵੇਂ ਪਰਸੈਂਟ ਭੈਣਾਂ ਨੇ ਜਿਹੜੀਆਂ ਬਹੁਤ ਸਿਆਣੀਆਂ ਨੇ, ਸੁਲਝੀਆਂ ਹੋਈਆਂ ਨੇ, ਤੇ ਪਰ ਪੰਜ ਪਰਸੈਂਟ ਹੈਗੀਆਂ ਨੇ ਜਿਹੜੀਆਂ ਇਹੋ ਜਿਹੀਆਂ ਗੜਬੜ ਕਰਦੀਆਂ ਨੇ। ਸੋ ਪਰਮਾਤਮਾ ਉਹਨਾਂ ਨੂੰ ਸੁਮੱਤ ਦੇਵੇ, ਤੁਸੀਂ ਵੀ ਅਰਦਾਸ ਕਰਿਓ ਉਹਨਾਂ ਲਈ ਕਿ ਪਰਮਾਤਮਾ ਉਹਨਾਂ ਨੂੰ ਸੁਮੱਤ ਦੇਵੇ, ਬੁੱਧੀ ਦੇਵੇ, ਅਕਲ ਦੇਵੇ, ਤਾਂ ਅੱਗੇ ਤੋਂ ਉਹ ਸੁਧਰ ਜਾਣ, ਨਹੀਂ ਤਾਂ ਇਹ ਆਦਤਾਂ ਉਹਨਾਂ ਦੀਆਂ ਐਂਡ ਤੱਕ ਜਾਣਗੀਆਂ ਪਰ ਕਿਤੇ ਨਾ ਕਿਤੇ ਉਹ ਧੋਖਾ ਖਾ ਜਾਣਗੀਆਂ। ਚਲੋ ਠੀਕ ਹੈ ਜੀ, ਗੱਲਾਂ ਕਰਦੇ ਕਰਦੇ ਆਪਣਾ ਬਣ ਗਿਆ ਪੂੜਾ, ਪੂੜਾ ਟੁੱਟ ਵੀ ਗਿਆ ਅੱਜ ਗੱਲਾਂ ਕਰਦੇ ਕਰਦੇ। ਆਲੂ ਪਾਲਕ ਦੀ ਸਬਜ਼ੀ ਹੈ, ਮੈਂ ਖਾਣੀ ਹੈ ਰੋਟੀ ਤੇ ਤੁਸੀਂ ਵੀ ਖਾਓ, ਤੇ ਫਿਰ ਮਿਲਾਂਗੇ ਆਪਾਂ ਹੋਰ ਵਲੌਗ ਲੈ ਕੇ। ਹੁਣ ਆਏਂ ਨਾ ਪੁੱਛਿਓ ਕਿ ਭੈਣ ਦਾ ਨਾਮ ਕੀ ਹੈ, ਨਾਮ ਤਾਂ ਮੈਨੂੰ ਲੱਗਦਾ ਮੈਨੂੰ ਵੀ ਭੈਣ ਦਾ ਪਤਾ ਨਹੀਂ ਹੈਗਾ, ਮੇਰੇ ਹਸਬੈਂਡ ਦਾ ਨਾਮ ਪਤਾ ਹੈ, ਗੰਗਾ ਅਬਲੂ ਪਿੰਡ ਆ ਉਹਨਾਂ ਦਾ ਮੁਕਤਸਰ ਡਿਸਟ੍ਰਿਕਟ 'ਚ, ਇਹ ਮੈਨੂੰ ਪਤਾ ਹੈਗਾ। ਹੋਰ ਤਾਂ ਮੈਥੋਂ ਤੁਸੀਂ ਪੁੱਛਿਓ ਵੀ ਨਾ, ਲੋੜ ਨਹੀਂ ਹੈਗੀ ਪੁੱਛਣ ਦੀ, ਇਹੋ ਜਿਹੀਆਂ ਬਾਰੇ ਜਾਣ ਕੇ ਵੀ ਕੀ ਕਰਨਾ। ਤੇ ਚਲੋ ਫਿਰ ਮਿਲਾਂਗੇ ਜੀ ਕੱਲ੍ਹ ਨੂੰ ਹੋਰ ਵਲੌਗ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਮੇਰੀਆਂ ਬੜੀਆਂ ਸਟਨਿੰਗ ਜਿਹੀਆਂ ਸਟੋਰੀਜ਼ ਹੁੰਦੀਆਂ ਨੇ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ।